ਕੇਂਦਰ ਦੇ ਖੇਤੀ ਕਾਨੂੰਨਾਂ ਖਿਲਾਫ ਕਿਸਾਨ ਜਥੇਬੰਦੀਆਂ ਵੱਲੋਂ ਐਲਾਨੇ ਗਏ ਦੇਸ਼ ਵਿਆਪੀ ਚੱਕਾ ਜਾਮ ਦੇ ਮੱਦੇਨਜ਼ਰ ਲੁਧਿਆਣਾ ਵਿੱਚ ਲਾਡੋਵਾਲ ਟੋਲ ਪਲਾਜ਼ਾ ਵਿਖੇ ਕਿਸਾਨ ਜਥੇਬੰਦੀਆਂ ਵੱਲੋਂ ਚੱਕਾ ਜਾਮ ਕੀਤਾ ਗਿਆ। ਇਸ ਸਮੇਂ ਦੌਰਾਨ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ ਅਤੇ ਪੁਲਿਸ ਸੁਰੱਖਿਆ ਪ੍ਰਬੰਧ ਦੇ ਮੱਦੇਨਜ਼ਰ ਕਈ ਵਾਹਨਾਂ ਨੂੰ ਮੋੜੇ ਵੀ ਗਏ। ਕਿਸਾਨ ਜਥੇਬੰਦੀਆਂ ਨੇ ਕੇਂਦਰ ਦੇ ਮੋਦੀ ਸਰਕਾਰ ਦੀ ਨਿੰਦਾ ਕਰਦੇ ਕਿਹਾ ਕਿ ਕੇਂਦਰ ਸਰਕਾਰ ਕਿਸਾਨ ਵਿਰੋਧੀ ਕੰਮ ਕਰ ਰਹੀ ਹੈ, ਜੋ ਵੱਖ-ਵੱਖ ਸਰਕਾਰੀ ਅਦਾਰਿਆਂ ਨੂੰ ਨਿੱਜੀ ਕੰਪਨੀ ਦੇ ਹਵਾਲੇ ਕਰਨ ਤੋਂ ਬਾਅਦ ਹੁਣ ਆਪਣੇ ਖੇਤਾਂ ਨੂੰ ਵੀ ਨਿੱਜੀ ਕੰਪਨੀ ਦੇ ਹਵਾਲੇ ਕਰਨਾ ਚਾਹੁੰਦੀ ਹੈ, ਪਰ ਉਹ ਅਜਿਹਾ ਨਹੀਂ ਹੋਣ ਦੇਣਗੇ ਅਤੇ ਅੱਜ ਦੇਸ਼ ਵਿਆਪੀ ਬੰਦ ਦਾ ਐਲਾਨ ਕੀਤਾ ਗਿਆ, ਜਿਸ ਵਿੱਚ ਦੇਸ਼ ਦੀਆਂ 300 ਤੋਂ ਵੱਧ ਕਿਸਾਨ ਜਥੇਬੰਦੀਆਂ ਵੱਲੋਂ ਇਕਮੁੱਠਤਾ ਹਾਜ਼ਰ ਕੀਤੀ ਗਈ, ਜੋ ਦੁਪਹਿਰ 12 ਵਜੇ ਤੋਂ ਸ਼ਾਮ 4 ਵਜੇ ਤੱਕ ਚੱਲੇਗੀ। ਹਾਲਾਂਕਿ ਇਸ ਸਮੇਂ ਦੌਰਾਨ ਐਮਰਜੈਂਸੀ ਸੇਵਾਵਾਂ ਨੂੰ ਰੋਕਿਆ ਨਹੀਂ ਗਿਆ ਅਤੇ ਸੈਨਾ, ਐਂਬੂਲੈਂਸ ਅਤੇ ਲੋੜਵੰਦ ਲੋਕਾਂ ਦੀਆਂ ਰੇਲ ਗੱਡੀਆਂ ਨੂੰ ਜਾਣ ਦਿੱਤਾ ਜਾ ਰਿਹਾ ਹੈ।
ਮੈਂ ਸੰਤੋਖ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਕਿਰਤੀ kisan union. ਜਿਹੜੀ ਤੁਸੀਂ ਗੱਲ ਕੀਤੀ ਆ ਵੀ ਹੱਲ ਨਹੀਂ ਹੋ ਰਿਹਾ, ਹੱਲ ਹੁਣ ਹੋਣ ਜਾ ਰਿਹਾ, ਕਿਉਂਕਿ ਪਹਿਲਾਂ ਅਸੀਂ ਇਕੱਲੇ ਪੰਜਾਬ ਵਾਲੇ ਲੜਦੇ ਸੀ। ਹੁਣ ਪੂਰਾ ਅੱਜ ਜਿਹੜਾ ਚੱਕਾ ਜਾਮ ਹੋ ਰਿਹਾ, ਉਹ ਪੂਰੇ ਭਾਰਤ ਦੀਆਂ 350 ਕਿਸਾਨ ਜਥੇਬੰਦੀਆਂ ਵੱਲੋਂ ਹੋ ਰਿਹਾ, ਕਿਉਂਕਿ ਅੱਜ ਪੂਰੇ ਭਾਰਤ ਦੇ ਕਿਸਾਨਾਂ ਨੂੰ ਪਤਾ ਲੱਗ ਗਿਆ ਕਿ ਜੇ ਅੱਜ ਪੰਜਾਬ ਦੀ ਜੇ ਕਿਸਾਨੀ ਨਾ ਰਹੀ ਤੇ ਪੂਰੇ ਭਾਰਤ ਦੀ ਕਿਸਾਨੀ ਤਾਂ ਪਹਿਲੇ ਤਬਾਹ ਨਾ ਰਿਹਾ, ਕਿਉਂਕਿ ਇਹ ਲੜਾਈ ਜਿਹੜੀ ਆ ਅੱਜ ਸ਼ੁਰੂ ਪੰਜਾਬ ਤੋਂ ਹੋਈ ਆ, ਕਿਉਂਕਿ ਪਹਿਲਾਂ ਵੀ ਲੋਕਾਂ ਦੀਆਂ ਆਤਮ ਹੱਤਿਆ ਹੁੰਦੀਆਂ ਸੀ, ਲੜਾਈ ਇੰਨੇ ਵੱਡੇ ਪੱਧਰ ਤੇ ਚੱਲੀ ਨਹੀਂ। ਪਰ ਹੁਣ ਜਿਹੜੀ ਲੜਾਈ ਆ ਵੀ ਇਹਨਾਂ ਨੇ ਕੱਲਾ ਕੱਲਾ ਕਰਕੇ ਸਾਡਾ ਪਹਿਲਾਂ ਇੱਕ ਇੱਕ ਸਾਡਾ ਹਸਪਤਾਲ ਖੋਏ, ਸਾਡੇ ਸਕੂਲ ਖੋਏ, ਸਾਡੀਆਂ ਰੇਲਾਂ ਖੋਹੀਆਂ, ਸਾਡੀਆਂ ਬੱਸਾਂ ਖੋਹੀਆਂ, ਸਾਡੀਆਂ ਸੜਕਾਂ ਖੋਹੀਆਂ, ਇਹ ਨਹੀਂ ਕੱਲਾ ਕੱਲਾ ਕਰਕੇ ਸਾਡਾ ਸਾਰਾ ਕੁਝ ਖੋਹ ਲਿਆ। ਪਰ ਹੁਣ ਜਿਹੜੀ ਸਾਡੀ ਮਾਂ, ਜਿਹਨੂੰ ਅਸੀਂ ਕਹਿੰਦੇ ਆ ਜ਼ਮੀਨ ਨੂੰ ਅਸੀਂ ਕਿਸਾਨ ਆਪਣੀ ਮਾਂ ਸਮਝਦੇ ਆ, ਜਿੱਥੋਂ ਅਸੀਂ ਪੈਦਾਵਾਰ ਕਰਕੇ ਆਪਣੇ ਬੱਚੇ ਪਾਲਦੇ ਆ, ਹੁਣ ਜਦੋਂ ਨਹੀਂ ਸਾਡੀ ਮਾਂ ਨੂੰ ਹਿੱਸਾ ਪਾ ਲਿਆ, ਹੱਥ ਪਾ ਲਿਆ, ਫਿਰ ਤੁਸੀਂ ਦੇਖ ਲਓ ਵੀ ਜਦੋਂ ਕਿਸੇ ਦੀ ਮਾਂ ਨੂੰ ਕੋਈ ਹੱਥ ਪਾਉਂਦਾ, ਉਹਦਾ ਹਸ਼ਰ ਆਪਾਂ ਕੀ ਕਰਦੇ ਆ ਵੀ ਇਹ ਹਸ਼ਰ ਹੁਣ ਮੋਦੀ ਜੁੰਡਲੀ ਦਾ ਹੋਣਾ, ਰਿਲਾਇੰਸ ਵਾਲਿਆਂ ਦਾ ਹੋਣਾ, ਕਿਉਂਕਿ ਇਹ ਕਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਵੀ ਸਾਡੀ ਮਾਂ ਨੂੰ ਕੋਈ ਲੁੱਟ ਕੇ ਲੈ ਜਾਵੇ, ਸਾਡੀ ਮਾਂ ਨੂੰ ਕੋਈ ਸਾਤੋਂ ਖੋਹ ਕੇ ਲੈ ਜਾਵੇ। ਅਸੀਂ ਇਹਦਾ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਔਰ ਮੋਦੀ ਨੂੰ ਅਸੀਂ ਗੋਡੜੀਆਂ ਭਰੇ ਕਰਾਂਗੇ, ਕਿਉਂਕਿ ਹੁਣ ਪੂਰੇ ਭਾਰਤ ਦੀਆਂ 350 ਕਿਸਾਨ ਜਥੇਬੰਦੀਆਂ ਔਰ ਮਜ਼ਦੂਰ ਜਥੇਬੰਦੀਆਂ, ਟ੍ਰੇਡ ਯੂਨੀਅਨ, ਵਪਾਰੀ ਲੋਕ, ਛੋਟੇ ਦੁਕਾਨਦਾਰ ਲੋਕ ਸਾਰੇ ਅੱਜ ਸਾਡੇ ਨਾਲ ਆ ਔਰ ਲੜਾਈ ਇਹ ਜਿੱਤ ਤੇ ਲੈ ਕੇ ਜਾਵਾਂਗੇ। 2 ਮਹੀਨੇ ਚ ਲੱਗ ਸਕਦੇ, 4 ਮਹੀਨੇ ਲੱਗ ਸਕਦੇ ਆ।
ਅੱਜ ਦਾ ਇਹ 4 ਘੰਟੇ ਦਾ ਚੱਕਾ ਜਾਮ ਕੀਤਾ ਜਾ ਰਿਹਾ ਹੈ। ਇਹ ਪੂਰਾ ਮੰਨ ਲਓ ਮੋਦੀ ਸਰਕਾਰ ਦਾ ਜਿਹੜਾ ਰੋਸ ਆ ਉਹਦੇ ਖਿਲਾਫ, ਉਹਦੇ ਕਰਕੇ ਪੂਰੇ ਭਾਰਤ ਦੇ ਅੰਦਰ ਕੀਤਾ ਜਾ ਰਿਹਾ। ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤਾਈਂ ਜਿਹੜਾ ਇਹ ਚੱਕਾ ਜਾਮ ਆ। ਉਹਦੇ ਤੋਂ ਬਾਅਦ ਜਿੱਦਾਂ ਸਾਡਾ ਕਈ ਵਾਰੀ ਮੀਡੀਆ ਭਾਈਚਾਰਾ ਵੀ ਇਹ ਗੱਲ ਕਹਿ ਦਿੰਦਾ ਵੀ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਮੰਨਣ ਨੂੰ ਤਿਆਰ ਨਹੀਂ, ਉਹਦੇ ਲਈ ਕਹਿਣਾ ਚਾਹੁੰਦੇ ਆ ਵੀ ਸੈਂਟਰ ਦੀ ਸਰਕਾਰ ਨੂੰ ਸੇਕ ਲੱਗਣਾ ਸ਼ੁਰੂ ਹੋ ਗਿਆ। ਪੰਜਾਬ ਦੇ ਅੰਦਰ ਉਹਨਾਂ ਦਾ ਜਿਹੜਾ ਸਕੱਤਰ ਆ, ਉਹਨਾਂ ਦਾ ਪ੍ਰਧਾਨ ਆ, ਉਹਨਾਂ ਨੇ ਆਪਣੇ ਅਹੁਦੇ ਨੂੰ ਅਸਤੀਫੇ ਦਿੱਤੇ ਆ। ਅਸਤੀਫੇ ਦੇ ਕੇ ਇਹ ਕਿਹਾ ਵੀ ਜੋ ਪੰਜਾਬ ਦੀਆਂ 31 ਕਿਸਾਨ ਜਥੇਬੰਦੀਆਂ ਕਹਿਣਗੀਆਂ, ਜੋ ਪ੍ਰੋਗਰਾਮ ਦੇਣਗੀਆਂ, ਅਸੀਂ ਉਹਨਾਂ ਦੇ ਨਾਲ ਆ।
ਦੂਸਰੇ ਪਾਸੇ ਕਹਿਣਾ ਚਾਹੁੰਦੇ ਆ ਵੀ ਜਿਹੜਾ ਮੋਦੀ ਆ, ਆਪਣੇ ਆਪ ਨੂੰ ਬਹੁਤ ਮੰਨ ਲਓ ਚੰਗਾ ਤੇ ਤਰੱਕੀ ਵਾਲਾ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, ਵੀ ਉਹ ਇਹ ਪ੍ਰਧਾਨ ਮੰਤਰੀ ਪਹਿਲਾ ਆ ਜਿਹਨੇ ਕੋਈ ਵੀ ਚੀਜ਼ ਆ ਜਿਹੜੀ ਨਿਲਾਮ ਕਰਨ ਤੋਂ, ਵੇਚਣ ਤੋਂ ਜਿਹੜੀ ਛੱਡੀ ਨਹੀਂ। ਸਾਡੀਆਂ ਏਅਰਪੋਰਟਾਂ ਵੇਚਤੀਆਂ, ਸਾਡੀਆਂ ਲਾਈਨਾਂ ਵੇਚਤੀਆਂ, ਸਾਡੀਆਂ ਰੇਲ ਗੱਡੀਆਂ ਵੇਚਤੀਆਂ, ਸਾਡੇ ਰੇਲਵੇ ਸਟੇਸ਼ਨ ਵੇਚ ਦਿੱਤੇ, ਸਾਡੇ ਹਸਪਤਾਲ ਵੇਚਤੇ, ਸਾਡੇ ਸਕੂਲ ਵੇਚ ਦਿੱਤੇ, ਤੇ ਹੁਣ ਆਖਰ ਦੇ ਵਿੱਚ ਜਿਹੜੀ ਸਾਡੀ ਜ਼ਮੀਨ ਆ, ਸਾਡੀ ਮਾਂ ਨੂੰ ਵੇਚਣ ਜਾ ਰਿਹਾ, ਤੇ ਜਿਹੜੀ ਧਰਤੀ ਆ, ਧਰਤੀ ਵੀ ਜਿਹੜੀ ਕਾਰਪੋਰੇਟ ਘਰਾਣਿਆਂ ਦੇ ਜਿਹੜੀ ਹਵਾਲੇ ਕਰਨ ਜਾ ਰਿਹਾ। ਉਹਦੇ ਲਈ ਕਹਿਣਾ ਚਾਹੁੰਦਾ ਵੀ ਪਿਛਲੇ ਦਿਨੀਂ ਵੀ ਜਿਹੜੀ ਦਿੱਲੀ ਦੇ ਵਿੱਚ 346 ਜਥੇਬੰਦੀਆਂ ਦੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਜਿਹੜਾ ਆ ਪੂਰੇ ਭਾਰਤ ਦੀਆਂ ਜਥੇਬੰਦੀਆਂ ਨੇ ਪੰਜਾਬ ਦੀਆਂ ਜਿਹੜੀਆਂ 31 ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਵਧਾਈ ਦਿੱਤੀ ਆ ਵੀ ਤੁਸੀਂ ਇਸ ਕਿਸਾਨ ਸੰਘਰਸ਼ ਦੇ ਵਿੱਚ ਜਿਹੜਾ ਤੁਸੀਂ ਮੋਹਰੇ ਲੱਗੇ ਆ ਤੇ ਪੂਰਾ ਭਾਰਤ ਜਿਹੜਾ ਉਹ ਤੁਹਾਡੇ ਮਗਰ ਆ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ News.